ਹਾਂ, ਠੇਕੇਦਾਰ ਕੌਣ ਆ ਤੁਹਾਡਾ?
ਹੋ ਰਿਹਾ ਜੀ।
ਹਾਂ, ਹੋਰ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕੀ ਨਾਮ ਆ ਤੁਹਾਡਾ ਠੇਕੇਦਾਰ ਸਾਹਿਬ?
ਆਪਣਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਆ ਤੁਹਾਡਾ ਨਾਮ? ਅੱਛਾ ਅੱਛਾ, ਨਿਰਮਲ ਸਿੰਘ।
ਹਾਂਜੀ।
ਵੀ ਕਿੰਨੇ ਕੇ ਸਮੇਂ ਤੋਂ ਤੁਸੀਂ ਕੰਮ ਕਰਦੇ ਹੋ ਜਿਹੜਾ?
ਦਸ ਤੋਂ ਬਾਰਾਂ ਸਾਲ ਹੋ ਗਏ ਜੀ।
ਤੁਹਾਨੂੰ ਬਾਰਾਂ ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ।
ਕਿੰਨੇ ਕੁ ਕੋਠੀਆਂ ਤੁਸੀਂ ਚੱਕੀਆਂ ਜਾਂ ਮਕਾਨ ਕਿੰਨੇ ਕੁ ਚੱਕੇ ਆ?
ਇਹਦਾ ਚਾਰ ਸਾਢੇ ਚਾਰ ਸੌ ਕੋਠੀ ਜੀ ਚੱਕ ਕੇ।
ਐਗਰੀਮੈਂਟ ਕੀ ਹੁੰਦਾ ਗਾ ਤੁਹਾਡਾ?
ਐਗਰੀਮੈਂਟ ਇਹ ਆਪਣਾ ਬਸ ਇਹੀ ਲਿਖਿਆ ਹੁੰਦਾ ਗਾ ਵੀ ਸਾਡੀ ਸੌ ਪਰਸੈਂਟ ਗਾਰੰਟੀ ਤੌਰ ਤੇ ਹੈ ਜੀ।
ਸੌ ਪਰਸੈਂਟ ਗਾਰੰਟੀ।
ਹਾਂਜੀ।
ਜੇ ਤਰੇੜ ਆ ਗਈ ਤਾਂ ਵੀ ਤੁਸੀਂ ਹਰਜਾਨਾ ਭਰੋਗੇ?
ਹਾਂਜੀ, ਸੌ ਪਰਸੈਂਟ ਗਾਰੰਟੀ ਤੇ ਹੁੰਦਾ ਗਾ ਜੀ।
Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਜਰਾ। ਦਰਸ਼ਕੋ, ਅੱਜ ਜਿਹੜੀ ਵੀਡੀਓ ਕਿਹੜੇ ਵਿਸ਼ੇ ਦੇ ਵੀਡੀਓ ਬਣਾ ਰਹੇ ਹਾਂ ਅਤੇ ਕਿਹੜੇ ਵਿਸ਼ੇ ਤੇ ਤੁਹਾਡੇ ਤੱਕ ਵੀਡੀਓ ਬਣਾ ਕੇ ਭੇਜਣੀ ਹੈ, ਸੋ ਉਹਦੀ ਜਾਣਕਾਰੀ ਪ੍ਰੋਪਰ ਤੌਰ ਤੇ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਕਈ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਆਸਾਂ ਰੱਖ ਕੇ ਘਰ ਮਕਾਨ ਬਣਾਏ ਹੁੰਦੇ ਆ। ਉਹ ਆਖਰ ਕੀ ਹੁੰਦਾਗਾ, ਸਾਡੇ ਦੇਸਾਂ ਪ੍ਰਦੇਸਾਂ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਭੈਣ ਭਾਈ ਆ, ਉਹ ਆਪਣੇ ਕੋਠੀਆਂ ਮਕਾਨ ਬਣਾ ਕੇ ਚਲੇ ਜਾਂਦੇ ਆ। ਉਹਨਾਂ ਦੇ ਆਉਂਦੇ ਆਉਂਦੇ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਵਾਸੀ ਰਹਿੰਦੇ ਆ, ਉਹਨਾਂ ਦੇ ਮਕਾਨ ਆ ਜਿਹੜੇ ਦਿਨੋਂ ਦਿਨ ਉਹ ਨੀਵੇਂ ਹੋ ਜਾਂਦੇ ਆ। ਹਾਂ, ਜਿਵੇਂ ਕਿ ਸਰਕਾਰਾਂ ਬਦਲ ਰਹੀਆਂ, ਉਸ ਤਰ੍ਹਾਂ ਹੀ ਇਹ ਰੋਡ ਆ ਜਿਹੜੇ ਆਏ ਪੰਜਾਂ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ, ਵੀਹਾਂ ਸਾਲਾਂ ਬਾਅਦ ਜਿਹੜੇ ਨਵੇਂ ਰੋਡ ਅ, ਬਣ ਜਾਂਦੇ ਆ, ਉੱਚੇ ਹੋ ਜਾਂਦੇ ਆ। ਜੋ ਪਿੰਡਾਂ ਦੀਆਂ ਅ, ਵੀਹੀਆਂ ਅ, ਖਾਲੀਆਂ ਨਾਲੀਆਂ ਜਿਹੜੀਆਂ ਉੱਚੀਆਂ ਹੋ ਜਾਂਦੀਆਂ, ਜਿਹੜੇ ਸਾਡੇ ਘਰ ਆ ਉਹ ਬੜੇ ਨੀਵੇਂ ਹੋ ਜਾਂਦੇ ਆ। ਜਦੋਂ ਫਿਰ ਮੀਂਹ ਆਉਂਦਾ, ਉਹ ਜਿਹੜਾ ਪਾਣੀ ਆ ਉਹ ਸਾਡੇ ਅੰਦਰ ਪੈ ਜਾਂਦਾ। ਆਖਰ ਨੂੰ ਕੀ ਹੁੰਦਾਗਾ, ਜਿਹੜੇ ਸਾਡੇ ਘਰ ਦੇ ਵਿੱਚ ਤਰੇੜਾਂ ਕਈ ਵਾਰੀ ਆ ਜਾਂਦੀਆਂ, ਕਈ ਵਾਰੀ ਛੱਤਾਂ ਡਿੱਗ ਪੈਂਦੀਆਂ, ਤੇ ਉਹਦੇ ਵਿੱਚ ਸਾਡੀ ਬੜੀ ਚਿੰਤਾ ਹੋ ਜਾਂਦੀ ਹੈ ਪਰਿਵਾਰ ਨੂੰ, ਜਿਨ੍ਹਾਂ ਨੇ ਲੱਖਾਂ ਰੁਪਈਆ ਲਾ ਕੇ ਉਹ ਮਕਾਨ, ਉਹ ਬਿਲਡਿੰਗਾਂ ਖੜੀਆਂ ਕਰੀਆਂ ਜਾਂਦੀਆਂ। ਪਰ ਤੁਹਾਡੇ ਅੱਜ ਲੱਖਾਂ ਰੁਪਈਆਂ ਨੂੰ ਬਚਾਉਣ ਵਾਸਤੇ, ਤੁਹਾਡੀਆਂ ਜਿਹੜੀਆਂ ਆਸਾਂ ਨੂੰ ਬਚਾਉਣ ਵਾਸਤੇ ਪਿੰਡ ਸਹਿਣਾ ਵਿਖੇ ਅੱਜ ਪਹੁੰਚੇ ਆ, ਜੋ ਕਿ ਟੀਮ ਆ ਉਹ ਕੰਮ ਕਰ ਰਹੀ ਆ ਮਕਾਨ ਉੱਚਾ ਚੱਕਣ ਦੀ। ਸੋ ਜਿਹੜੇ ਪਿੰਡ ਸਹਿਣਾ ਵਿਖੇ ਪ੍ਰਾਇਮਰੀ ਸਕੂਲ ਦੀ ਜਿਹੜੀ ਅਹ ਬਿਲਡਿੰਗ ਤੁਸੀਂ ਦੇਖਦੇ ਹੋ, ਕਮਰੇ ਆ, ਅਹ ਇਹ ਉੱਚਾ ਚੱਕ ਰਹੇ ਆ। ਸੋ ਉਹਦੇ ਬਾਰੇ ਅਹ ਜਾਂ ਕੋਈ ਕਾਗਜ਼ ਪੱਤਰ ਬਣਾਉਂਦੇ ਆ ਜਾਂ ਕੋਈ ਘਰ ਦੇ ਵਿੱਚ ਉਹਨਾਂ ਦੇ ਉੱਚਾ ਕਰਦੇ ਤਰੇੜ ਆ ਜਾਵੇ, ਕੀ ਉਹ ਜਿਹੜਾ ਹਰਜਾਨਾ ਭਰ ਸਕਦੇ ਆ? ਸੋ ਆਓ ਆਪਾਂ ਮਿਲਦੇ ਆ ਆਪਾਂ ਠੇਕੇਦਾਰ ਨੂੰ।
ਸਤਿ ਸ਼੍ਰੀ ਅਕਾਲ। ਆਹ ਦੇਖੋ, ਜਿਹੜੀ ਬਿਲਡਿੰਗ ਚੱਕੀ ਜਾ ਰਹੀ ਹੈ ਨਾ, ਇਹ ਕਮਰੇ ਚੱਕੇ, ਇਹ ਜੈਕ ਜੈਕ ਸਿਸਟਮ ਦੇ ਨਾਲ ਚੱਕੀ ਜਾ ਰਹੀ ਹੈ। ਆਓ ਜੀ।
ਠੇਕੇਦਾਰ ਕੌਣ ਆ ਤੁਹਾਡਾ?
ਹੋ ਰਿਹਾ ਜੀ।
ਆਇਓ ਜੀ ਠੇਕੇਦਾਰ ਸਾਹਿਬ, ਆ ਜਾਓ ਮਾੜਾ ਜਿਹਾ।
ਚੱਲੀ ਜਾਂਦਾ ਬਈ ਦਸ ਨੰਬਰ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਚੜ੍ਹਦੀ ਕਲਾ?
ਬਸ ਵਧੀਆ, ਮਾਲਕ ਦੀ ਮਿਹਰ ਆ ਜੀ।
ਹਾਂ, ਹੋਰ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਅੱਜ ਕੀ ਨਾਮ ਆ ਤੁਹਾਡਾ ਠੇਕੇਦਾਰ ਸਾਹਿਬ?
ਆਪਣਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਆ ਤੁਹਾਡਾ ਨਾਮ? ਅੱਛਾ ਅੱਛਾ, ਨਿਰਮਲ ਸਿੰਘ।
ਹਾਂਜੀ,
ਕਿਹੜਾ ਪਿੰਡ ਆਪਣਾ?
ਪਿੰਡ ਸਾਪੂ ਵਾਲਾ ਜੀ, ਜ਼ਿਲ੍ਹਾ ਮੋਗਾ ਜੀ।
ਸਾਪੂ, ਅਹ ਜ਼ਿਲ੍ਹਾ ਮੋਗਾ, ਸਾਪੂ ਵਾਲਾ ਪਿੰਡ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਦੱਸਿਆ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ। ਨਿਰਮਲ ਸਿੰਘ, ਜੇ ਆਪਾਂ ਗੱਲ ਕਰੀਏ ਕਿ ਜਿਹੜਾ ਤੁਸੀਂ ਆ ਜੈਕ ਸਿਸਟਮ ਦੇ ਨਾਲ ਜਿਹੜੀਆਂ ਬਿਲਡਿੰਗਾਂ ਚੱਕਦੇ ਆ ਜਾਂ ਕੋਠੀਆਂ ਜਾਂ ਮਕਾਨ ਚੱਕਦੇ ਆ, ਇਹ ਆਪਾਂ ਪਹਿਲੇ ਤੋਂ ਜਾਣਕਾਰੀ ਇਹ ਲੈਣੀ ਚਾਹੁੰਦੇ ਆ ਵੀ ਕਿੰਨੇ ਕੁ ਸਮੇਂ ਤੋਂ ਤੁਸੀਂ ਕੰਮ ਕਰਦੇ ਹੋ ਜਿਹੜਾ?
ਹਾਂਜੀ। ਮੈਂ ਤਕਰੀਬਨ ਉਦੋਂ ਅੱਠਵੀਂ ਚ ਪੜ੍ਹਦਾ ਹੁੰਦਾ ਸੀਗਾ ਜੀ, ਸਤਾਰਾਂ ਕੁ ਸਾਲਾਂ ਦਾ ਹੁੰਦਾ ਸੀਗਾ ਜੀ।
ਜੀ। ਸਤਾਰਾਂ ਸਾਲਾਂ ਦਾ, ਠੀਕ ਹੈ ਜੀ।
ਹਾਂਜੀ, ਉਮਰ ਪੈਂਤੀ ਸਾਲ ਹੋ ਗਈ ਹੈ ਜੀ।
ਜੀ ਸਰ ਜੀ।
ਬਸ ਇਹੀ ਕੰਮ ਕਰਦੇ ਆਂ ਜੀ ਆਪਾਂ।
ਹੂੰ ਨਿਰਮਲ ਸਿੰਘ ਜੀ, ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਤਕਰੀਬਨ ਆਪਾਂ ਨੂੰ ਦਸ ਤੋਂ ਬਾਰਾਂ ਸਾਲ ਹੋ ਗਏ ਜੀ।
ਦਸ ਤੋਂ ਬਾਰਾਂ ਸਾਲ ਹੋ ਗਏ ਤੁਹਾਨੂੰ, ਬਾਰਾਂ ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ
ਐਕਸਪੀਰੀਅੰਸ ਹੋ ਗਿਆ ਤੁਹਾਡਾ, ਬਲਕਿ ਤੁਹਾਡੀ ਟੀਮ ਬਣੀ ਆ ਕਿ ਕਿੰਨਾ ਕੁ ਕੰਮ ਕਰ ਚੁੱਕੇ ਆ ਤੁਸੀਂ?
ਹਾਂਜੀ।
ਕਿੰਨੇ ਕੁ ਕੋਠੀਆਂ ਤੁਸੀਂ ਚੱਕੀਆਂ ਜਾਂ ਮਕਾਨ ਕਿੰਨੇ ਕੁ ਚੱਕੇ ਆ?
ਇਹਦਾ ਚਾਰ ਸਾਢੇ ਚਾਰ ਸੌ ਕੋਠੀ ਜੀ ਚੱਕਦੀ ਹੈ।
ਚਾਰ ਸਾਢੇ ਚਾਰ ਸੌ ਲਾ ਲਓ, ਸਾਢੇ ਚਾਰ ਸੌ ਕੋਠੀ ਇਹ ਵੀਰਾਂ ਦੀ ਟੀਮ ਨੇ ਚੱਕੀ ਆ।
ਹਾਂਜੀ।
ਤੁਹਾਡੀ ਟੀਮ ਦਾ ਕੀ ਨਾਮ ਆ?
ਆਪਣਾ ਸੁੱਖ ਬਿਲਡਿੰਗ ਲਿਫਟਿੰਗ ਜੀ।
ਸੁੱਖ ਬਿਲਡਿੰਗ। ਅੱਛਾ, ਠੀਕ ਹੈ ਜੀ। ਤੇ ਅੱਜ ਤੁਸੀਂ ਸਹਿਣੇ ਦੇ ਵਿੱਚ ਜੋ ਕਿ ਪ੍ਰਾਇਮਰੀ ਸਰਕਾਰੀ ਸਕੂਲ ਦੀ ਜਿਹੜੀ ਬਿਲਡਿੰਗ ਆ, ਕਮਰੇ ਆ ਤੁਸੀਂ ਚੱਕ ਰਹੇ ਆ, ਤੇ ਤੁਹਾਨੂੰ ਕਿੱਦਾਂ ਇਹ ਕੰਮ ਕਰਕੇ ਜਿਹੜਾ ਕਿੱਦਾਂ ਲੱਗਦਾ, ਮਹਿਸੂਸ ਹੁੰਦਾ ਤੁਹਾਨੂੰ?
ਹਾਂਜੀ ਹਾਂਜੀ। ਮਸੂਰੀ ਬਸ ਨਾਰਮਲੀ ਜਿੱਦਾਂ ਆਪਾਂ ਪਹਿਲਾਂ ਹੀ ਕੰਮ ਕਰਦੇ ਆ, ਉਦਾਂ ਹੀ ਆਪਾਂ ਨੂੰ ਨਾਰਮਲੀ ਲੱਗਦਾ ਹੈਗਾ ਜੀ।
ਨਾਰਮਲ ਹੈ, ਠੀਕ ਹੈ ਜੀ।
ਬਾਕੀ ਆ ਤੁਸੀਂ ਦੇਖ ਲਓ ਜੀ, ਕੋਈ ਵੀ ਕਿਤੇ ਵੀ ਦਿੱਕਤ ਕੋਈ ਨਹੀਂ ਜੀ।
ਹੂੰ ਆਪਾਂ ਜਾਣਕਾਰੀ ਚਾਹੁੰਦੇ ਆ ਕਿ ਪ੍ਰੋਪਰ ਤੌਰ ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਦੇ ਆ, ਕੱਲ ਨੂੰ ਇਹ ਬਿਲਡਿੰਗ ਦੇ ਨਾਲ ਤੁਸੀਂ ਜਿਹੜੀ ਬਿਲਡਿੰਗ ਚੱਕਦੇ ਆ, ਇਹਦੇ ਵਿੱਚ ਕੋਈ ਤਰੇੜ ਆ ਜਾਵੇ ਜਾਂ ਮਕਾਨ ਦੀ ਛੱਤ ਆ, ਇਹ ਜਾਂਦਾ ਕਹਿਣ ਦਾ ਭਾਵ ਇਹ ਹਾਦਸਾ ਨਾ ਹੋਵੇ ਇਸ ਤਰ੍ਹਾਂ ਦਾ, ਪਰ ਕਈ ਵਾਰੀ ਅਹ, ਅਣਗਹਿਲੀ ਦੇ ਨਾਲ ਕੋਈ ਗੱਲਬਾਤ ਜਾਂ ਕੋਈ।
ਹਾਂਜੀ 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 ਹਾਂਜੀ। ਪਹਿਲੀ ਤਾਂ ਗੱਲ ਜੀ ਅਸੀਂ ਵੀ ਅਣਗਹਿਲੀ ਜੀ ਕੋਈ ਆ ਕੰਮ ਦੇ ਵਿੱਚ ਕੋਈ ਕਰਦੇ ਨਹੀਂ।
ਹਾਂਜੀ,
ਜਿੱਥੇ ਚਾਰ ਦਿਨ ਲੱਗਦੇ ਉੱਥੇ ਚਾਹੇ ਪੰਜ ਪੰਜ ਦਿਨ ਲੱਗ ਜਾਣ ਜੀ। ਅਸੀਂ ਆਪਦਾ ਕੰਮ ਕਰਨਾ ਹੁੰਦਾ ਗਾ ਧਿਆਨ ਦੇ ਨਾਲ, ਸਾਨੂੰ ਦੋ ਚਾਰਾਂ ਦਿਨਾਂ ਦੇ ਨਾਲ ਇੱਧਰ ਉੱਧਰ ਦਾ ਕੋਈ ਗੱਲ ਨਹੀਂ ਜੀ, ਪਰ ਅਸੀਂ ਆਪਦੀ ਜ਼ਿੰਮੇਵਾਰੀ ਦੇ ਨਾਲ ਪੂਰਾ ਕੰਮ ਕਰੀਦਾਗਾ।
ਠੀਕ ਹੈ ਜੀ। ਜੀ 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 ਜੀ
ਬਾਕੀ ਜੇ ਕੱਲ ਨੂੰ ਕੋਈ ਮਹਾਰਾਜ ਗੁਰੂ ਮਹਾਰਾਜ ਨਾ ਕਰੇ ਕੋਈ ਹਾਦਸਾ ਹੁੰਦਾਗਾ, ਉਹ ਅਸੀਂ ਆਪਦਾ ਜ਼ਿੰਮੇਵਾਰ ਆਪੇ ਹੁੰਦੇ ਆ, ਸੌ ਪਰਸੈਂਟ ਗਾਰੰਟੀ ਤੇ ਹੁੰਦਾ ਗਾ।
ਹਾਂਜੀ। ਆ ਤੁਹਾਡਾ ਐਗਰੀਮੈਂਟ ਕੀ ਹੁੰਦਾ ਗਾ ਤੁਹਾਡਾ?
ਐਗਰੀਮੈਂਟ ਇਹ ਆਪਣਾ ਬਸ ਇਹੀ ਲਿਖਿਆ ਹੁੰਦਾ ਗਾ ਵੀ ਸਾਡੀ ਸੌ ਪਰਸੈਂਟ ਗਾਰੰਟੀ ਤੌਰ ਤੇ ਹੈ ਜੀ।
ਸੌ ਪਰਸੈਂਟ ਗਾਰੰਟੀ।
ਹਾਂਜੀ
ਜੇ ਤਰੇੜ ਆ ਗਈ ਤਾਂ ਵੀ ਤੁਸੀਂ ਹਰਜਾਨਾ ਭਰੋਗੇ, ਤੇ ਜੇ
ਹਾਂਜੀ। ਜੇ ਨਾਰਮਲ ਤਰੇੜਾਂ ਜਿੱਦਾਂ ਆਪਾਂ ਕਹਿ ਦਈਏ ਪਲਾਸਟਰ ਦੇ ਵਿੱਚ, ਜਿੱਦਾਂ ਕੋਈ ਦਾ ਮਕਾਨ ਨਵਾਂ ਜੋੜਿਆ ਹੁੰਦਾ ਗਾ ਨਾਲ, ਉਹਦੇ ਵਿੱਚ ਤਾਂ ਵੀ ਚਲੋ ਵੀ ਆਪਾਂ ਕਈ ਵਾਰੀ ਆ ਜਾਂਦੀ ਆ ਬਾਈ ਚਾਂਸ।
ਜੀ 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 ਜੀ
ਜੇ ਆਪਾਂ ਆਖ ਦਈਏ ਵੀ ਬਾਹਲਾ ਜ਼ਿਆਦਾ ਨੁਕਸਾਨ ਕਰ ਦਈਏ, ਉਹ ਫਿਰ ਅਸੀਂ ਆਪਦੇ ਜ਼ਿੰਮੇਵਾਰ ਆਪੇ ਹੁੰਦੇ ਆ ਜੀ।
ਹੂੰ ਹੂੰ ਜ਼ਿੰਮੇਵਾਰ ਆਪੇ ਹੁੰਦੇ ਆ।
ਹਾਂਜੀ
ਜੇ ਟੀਮ ਆ, ਤੁਸੀਂ ਟੀਮ ਤੇ ਵੀ ਜ਼ਿੰਮੇਵਾਰ ਆਪ ਹੁੰਦੇ ਆ, ਤੁਸੀਂ ਕੋਈ ਐਸੀ ਦੁਰਘਟਨਾ ਹੋ ਜਾਵੇ ਕੋਈ?
ਹਾਂਜੀ।
ਵੀ ਐਸੀ ਹੋ ਜਾਵੇ, ਅਹ ਤੁਸੀਂ ਜ਼ਿੰਮੇਵਾਰ, ਖੁਦ ਜ਼ਿੰਮੇਵਾਰ ਹੁੰਦੇ ਆ।
ਹਾਂਜੀ। ਹਾਂਜੀ, ਆਪ।
ਤੇ ਤੁਹਾਡਾ ਜੇ ਮੰਨ ਲਈਏ ਵੀ ਜਿਹੜੇ ਜੈਕ ਸਿਸਟਮ ਦੇ ਨਾਲ ਜਿਹੜਾ ਤੁਸੀਂ ਕੰਮ ਕਰਦੇ ਆ, ਕੀ ਫੁੱਟ ਦੇ ਹਿਸਾਬ ਦੇ ਨਾਲ ਕੀ ਤੁਹਾਡਾ ਲੈਣ ਦੇਣ ਹੁੰਦਾਗਾ?
ਹਾਂਜੀ। ਇਹ ਆਪਣਾ ਹੁੰਦਾਗਾ ਜੀ ਇੱਕ ਸੌ ਪੈਂਤੀ ਰੁਪਏ ਪ੍ਰਤੀ ਚਾਰ ਫੁੱਟ ਤੱਕ ਉੱਪਰ ਚੱਕ ਕੇ ਦਿੰਦਾ ਜੀ।
ਹਾਂਜੀ, ਚਾਰ ਫੁੱਟ।
ਹਾਂਜੀ।
ਠੀਕ ਹੈ ਜੀ।
ਜੇ ਕਿਸੇ ਨੇ ਵੀ ਉੱਪਰੋਂ ਹੇਠਾਂ ਮੰਜ਼ਿਲ ਦਬਾਉਣੀ ਆ, ਉਹਦਾ ਫਿਰ ਅੱਡ ਹੋ ਜਾਂਦਾਗਾ, ਤੇ ਜੇ ਅੱਗੇ ਪਿੱਛੇ ਕਰਨੀ ਆ ਉਹਦਾ ਥੋੜਾ ਅੱਡ ਹੋ ਜਾਂਦਾ ਹੈਗਾ।
ਜੀ
ਜਿੱਦਾਂ ਵੀ ਆਪਾਂ ਕਹਿ ਦਈਏ ਮਕਾਨ ਇੱਥੋਂ ਚੱਕ ਕੇ ਆਪਾਂ ਗਾਂਹ ਕਰਨਾ ਹੈਗਾ, ਕਿਸੇ ਹੋਰ ਜਗ੍ਹਾ ਸ਼ਿਫਟ ਕਰਨਾ ਹੈਗਾ, ਉਹਦੇ ਅੱਡੋ ਅੱਡ ਰੇਟ ਹੁੰਦੇ ਆ ਜੀ।
ਜੀ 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 ਅੱਡੋ ਅੱਡ ਰੇਟ ਹੁੰਦੇ ਆ। ਜੇ ਬਿਲਡਿੰਗ ਪਿੱਛੇ ਚੱਕ ਕੇ ਲੈ ਕੇ ਜਾਣੀ ਆ ਤਾਂ ਵੀ ਉਹਦਾ, ਜੇ ਵੱਖ ਵੱਖ।
ਹਾਂਜੀ, ਉਹ ਵੱਖੋ ਵੱਖਰੇ ਹੁੰਦੇ ਆ ਜੀ।
ਦਰਸ਼ਕੋ, ਤੁਸੀਂ ਸੁਣੀ ਲਿਆ ਵੀਰ ਤੋਂ, ਠੇਕੇਦਾਰ ਤੋਂ, ਵੀ ਜੇ ਮਕਾਨ ਚੱਕਣਾ ਤੇ ਉਹਦੇ ਇੰਨੇ ਪੈਸੇ। ਜੇ ਆਪਾਂ ਕਈ ਵਾਰੀ ਬਿਲਡਿੰਗਾਂ ਹੁੰਦੀਆਂ ਗੀਆਂ ਆਪਣੀਆਂ, ਕਈ ਵਾਰੀ ਕਿਸੇ ਦੀ ਆਸ ਹੁੰਦੀ ਆ ਵੀ ਸਾਡੀ ਜਿਹੜੀ ਬਿਲਡਿੰਗ ਆ, ਸਾਡੀ ਕੋਠੀ ਆ, ਸਾਡਾ ਮਕਾਨ ਆ, ਉਹ ਅੱਗੇ ਪਿੱਛੇ ਵੀ ਉਹ ਕੀਤਾ ਜਾ ਸਕਦਾਗਾ ਇਹ ਟੀਮ ਦੇ ਵੱਲੋਂ, ਤੇ ਉਹੀ ਹਿਸਾਬ ਨਾਲ ਅਹ, ਪੈਸਾ ਧੇਲਾ ਜਿਹੜਾ ਉਹ ਕਰਿਆ ਜਾਂਦਾ ਉਹਨਾਂ ਦੇ ਨਾਲ। ਤੇ ਇਹ ਵੀਰ ਆ ਜਿਹੜੇ, ਇਹ ਐਗਰੀਮੈਂਟ ਕਰਦੇ ਆ, ਐਗਰੀਮੈਂਟ ਕਰਕੇ ਫੇਰ ਆਪਣੀ ਟੀਮ ਨੂੰ ਲਾਉਂਦੇ ਆ, ਫੇਰ ਕੰਮ ਸ਼ੁਰੂ ਕਰਦੇ ਆ। ਸੋ ਇਹਨਾਂ ਦਾ ਕੀਤਾ ਹੋਇਆ ਕੰਮ ਜਿਹੜਾ ਇੱਥੇ ਚੱਲ ਰਿਹਾ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਆ ਜਾਓ ਜੀ।
ਚੱਲੀ ਚੱਲੋ ਵੀ ਨੰਬਰ ਅਠਾਰਾਂ, ਨੰਬਰ ਅਠਾਰਾਂ।
ਇਹ ਤੁਹਾਡਾ ਜਿਹੜਾ ਕੰਮ ਆ ਜੀ ਸਰ ਨਿਰਮਲ ਸਿੰਘ ਜੀ, ਇਹ ਕੀ ਨੰਬਰ ਦੇ ਹਿਸਾਬ ਨਾਲ ਹੁੰਦਾ ਕਿ ਕਾਹਦੇ, ਕੀ ਕੋਡ ਵਰਡ ਹੁੰਦਾ ਇਹਦਾ?
ਹਾਂਜੀ ਹਾਂਜੀ, ਇਹ ਆਪਣੀਆਂ ਨਿਸ਼ਾਨੀਆਂ ਲਾਉਂਦੇ ਹੁੰਦੀਆਂ ਜੀ, ਸਾਰਾ ਸੇਮ ਸੇਮ ਹੀ ਨੰਬਰ ਦੇ ਹੁੰਦੇ ਨੰਬਰਾਂ।
ਹਾਂਜੀ ਜੀ ਜੀ ਜੀ
ਸਾਰਾ ਨੰਬਰਾਂ ਦੇ ਹਿਸਾਬ ਨਾਲ ਹੁੰਦਾ ਗਾ ਜੀ, ਬਾਰਾ ਬਰੋਬਰ ਚੱਕਿਆ ਜਾਂਦਾ ਗਾ ਜੀ।
ਜੀ
ਬਾਕੀ ਸੇਫਟੀ ਤੌਰ ਤੇ ਇਹਦੇ ਪਹਿਲਾਂ ਚਿੰਨ੍ਹ ਲਾ ਦਿੱਤਾ ਜਾਂਦਾ ਜੀ।
ਜੀ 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 ਦੇਖੋ, ਆਹ ਜਿਹੜੇ ਵੀਰ ਆ ਆਪਣੇ ਨੌਜਵਾਨ ਆ, ਇਹ ਕੰਮ ਕਰਦੇ ਆ ਕਿਉਂਕਿ ਗਰੀਬ ਘਰਾਂ ਦੇ ਬੱਚੇ ਆ, ਐਸੀ ਭਾਈਚਾਰੇ ਦੇ ਬੱਚੇ ਆ। ਆਸ ਹੁੰਦੀ ਆ ਮਾਪਿਆਂ ਨੂੰ, ਸਾਡੇ ਪੁੱਤ ਆ ਜਿਹੜੇ ਗਏ ਆ, ਜਿਹੜੇ ਕੰਮ ਕਰਕੇ ਆਉਣਗੇ ਘਰੇ ਵਾਪਸ, ਤਾਂ ਇਹਨਾਂ ਨੂੰ ਵੀ ਆਸ ਹੁੰਦੀ ਹੈ। ਵਿੱਚ ਦੇਖੋ ਜਿਹੜੇ ਸਾਡੇ ਨੌਜਵਾਨ ਆ ਇਸ ਵਕਤ, ਜਿਹੜਾ ਇਹਨਾਂ ਦਾ ਕੋਡ ਕੋਡ ਵਰਡ ਕੀ ਹੁੰਦਾ ਛੋਟੇ ਛੋਟਾ ਹੈ?
ਇੱਧਰ ਵੀ ਝਾੜ
ਕੀ ਕੋਈ ਕੋਡ ਵਰਡ ਕੀ ਹੁੰਦਾ ਤੁਹਾਡਾ?
ਕੋਟਵਾੜੀ ਨੰਬਰ ਸਾਹਿਬ ਹੁੰਦਾ ਜੀ।
ਨੰਬਰ ਦੇ ਹਿਸਾਬ ਨਾਲ ਹੁੰਦਾਗਾ
ਹਾਂਜੀ, ਜਿਵੇਂ ਇੱਕ ਆਵੇ ਤਾਂ ਨੰਬਰ ਇੱਕ, ਇੱਕ ਇੱਕ ਸਾਰਿਆਂ ਨੇ ਲਾਉਣਾ।
ਤੇ ਕਿ ਸਾਰੇ ਨੇ ਆਉਣਾ।
ਹਾਂਜੀ, ਨੰਬਰ ਵਾਈਜ਼ ਹੁੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਨੰਬਰ ਵਾਈਜ਼ ਹੁੰਦਾ। ਕੋਈ ਨੰਬਰ ਇਸ ਤੱਕ ਤਾਂ ਨਹੀਂ ਹੁੰਦਾ, ਇਸ ਤਰ੍ਹਾਂ ਕੋਈ ਨੰਬਰ ਤੋਂ ਬਗੈਰ ਕੋਈ ਹੋਰ ਕੋਈ ਹੈਗਾ?
ਹਾਂਜੀ ਹਾਂਜੀ, ਸਾਰਿਆਂ ਨੇ। ਨਾ ਨਾ ਜੀ, ਕੋਈ ਚੱਕਰ ਨਹੀਂ ਪੈਂਦਾ, ਪਰ ਸਾਰੇ ਨੰਬਰ ਦੇ ਵਾਈਜ਼ ਹੀ ਚੱਲਦੇ ਜੀ।
ਹਾਂ, ਤੇ ਕਿੱਦਾਂ ਲੱਗਦਾ ਤੁਹਾਨੂੰ ਇਹ ਕੰਮ?
ਹਾਂਜੀ, ਨਹੀਂ ਠੀਕ ਹੈ ਜੀ, ਜਿਵੇਂ ਕਰੀ ਜਾਂਦੇ ਵਧੀਆ ਜੀ।
ਵਧੀਆ ਲੱਗਦਾ ਤੁਹਾਨੂੰ?
ਹਾਂਜੀ, ਵਧੀਆ ਲੱਗਦਾ ਜੀ।
ਵਧੀਆ ਲੱਗਦਾ।
ਹਾਂਜੀ ਹਾਂਜੀ।
ਬਸ ਤਾਂ ਤੁਸੀਂ ਕੰਮ ਕਿੰਨਾ ਕਰ ਚੁੱਕੇ ਆ ਇਹ ਕੰਮ ਦੇ ਵਿੱਚ?
ਅਸੀਂ ਤਾਂ ਵੀ ਹੁਣੇ ਮੈਨੂੰ ਤਾਂ ਦੋ ਕੁ ਸਾਲ ਹੀ ਹੋਇਆ ਜੀ।
ਦੋ ਕੁ ਸਾਲ ਹੀ ਹੋਇਆ ਨਾ?
ਹਾਂ, ਵੱਡੇ ਭਰਾ ਨੇ, ਡੈਡੀ ਹੁਣੇ ਇਹ ਪਹਿਲਾਂ ਤੋਂ ਹੀ ਕਰਦੇ ਜੀ।
ਜੀ ਜੀ,
ਹਾਂਜੀ, ਮੈਂ ਹੁਣੇ ਦੋ ਕੁ ਸਾਲ ਹੋਏ ਜੀ।
ਠੀਕ ਹੈ ਜੀ।
ਹਾਂਜੀ।
ਚੈੱਕ ਕਰੋ ਮਾੜਾ ਜਿਹਾ।
ਆ ਦੇਖੋ ਤੁਹਾਡੇ ਸਾਹਮਣੇ ਜਿਹੜਾ ਵੀਰ ਆ ਜਿਹੜਾ ਕੰਮ ਕਰ ਰਿਹਾ ਜਿੱਕਾਂ ਦਾ, ਜਿੱਕ ਦੇ ਨਾਲ ਹੀ ਨੰਬਰ ਦੇ ਹਿਸਾਬ ਨਾਲ ਜਿਹੜਾ ਇੱਕ ਨੰਬਰ ਇਹ ਬਾਈ ਨੇ ਬੋਲਤਾ, ਉਹ ਨੰਬਰ ਦੂਜਾ ਉਹ ਹੀ ਚੱਕਿਆ ਜਾਊਗਾ। ਇਹ ਨੰਬਰ ਦੇ ਹਿਸਾਬ ਦੇ ਨਾਲ ਹੀ ਜਿੱਕ ਦਾ ਜਿਹੜਾ ਸਿਸਟਮ ਆ ਜਿਹੜਾ ਇਹ ਚੱਲਦਾ ਗਾ ਕੰਮ, ਇਹਦੇ ਨਾਲ ਹੀ ਜਾਂਦਾ। ਇਹਨਾਂ ਦਾ ਜਿਹੜਾ ਕਮਰੇ ਹੁੰਦੇ ਆ, ਵੈਲਡਿੰਗ ਹੁੰਦੀ ਆ, ਇਹ ਹਿਸਾਬ ਦੇ ਨਾਲ ਹੀ ਚੱਕਦੇ ਆ ਪ੍ਰੋਪਰ ਤੌਰ ਤੇ। ਇਹ ਦੇਖਦੇ ਆ ਇਹ ਕਿੰਨੇ ਨੰਬਰ ਤੇ ਹੁਣ, ਕਿੰਨੇ ਨੰਬਰ ਤੇ ਇਹ?
ਹਾਂਜੀ, ਤੇ ਸੋਲਾਂ ਨੰਬਰ ਤੇ ਚੱਲਦਾ।
ਇਹ ਸੋਲਾਂ ਨੰਬਰ ਤੇ ਹੈ। ਇਹ ਸਾਰੇ ਜਿੰਨੇ ਚੱਕਣ ਸੋਲਾਂ ਨੰਬਰ ਤੇ ਹੈ, ਸੋਲਾਂ ਨੰਬਰ ਤੇ।
ਹਾਂਜੀ ਹਾਂਜੀ।
ਇਹ ਦਰਸ਼ਕੋ ਇਹ ਨੰਬਰ ਦੇ ਹਿਸਾਬ ਦੇ ਨਾਲ ਹੀ ਜਿਹੜਾ ਕੰਮ ਕੀਤਾ ਜਾਂਦਾ, ਉਹ ਚੱਕਦੇ ਆ ਨੰਬਰ ਦੇ ਹਿਸਾਬ ਨਾਲ ਚੱਲਦੇ ਆ। ਕੋਈ ਤਰੇੜ ਵਗੈਰਾ ਕੋਈ ਇਸ ਤਰ੍ਹਾਂ ਕਰਕੇ ਜਾਂ ਤੁਹਾਨੂੰ ਡਰ ਡੁਰ ਤਾਂ ਨਹੀਂ ਲੱਗਦਾ ਕੋਈ?
ਨਹੀਂ ਨਹੀਂ।
ਮਜਬੂਰੀ ਆ।
ਹਾਂਜੀ ਹਾਂਜੀ।
ਹਾਂਜੀ, ਚਲੋ ਆਓ ਚਲੀਏ ਤੁਹਾਨੂੰ ਕੰਮ। ਆ ਦੇਖੋ ਇਹ ਕਿੰਨੀ ਇਸ ਵਕਤ ਜਿਹੜੀ ਲਗਭਗ ਕਿੰਨੇ ਫੁੱਟ ਤੁਸੀਂ ਚੱਕ ਚੁੱਕੇ ਆ ਇਹ ਕਮਰੇ ਜਿਹੜੇ?
ਇਹ ਡੇਢ ਫੁੱਟ ਹੋ ਗਿਆ।
ਡੇਢ ਫੁੱਟ ਹੋ ਗਿਆ। ਅੱਜ ਕਿੰਨੀ ਇਹ ਚੱਕਣੀ ਆ? ਇਹ
ਅੱਜ ਦੋ ਫੁੱਟ ਪੂਰਾ ਕਰ ਦਿੱਤਾ।
ਦੋ ਫੁੱਟ ਪੂਰਾ ਚੱਕਣਾ ਗਾ। ਕਿੰਨਾ ਟਾਈਮ ਲੱਗ ਜੂ ਦੋ ਫੁੱਟ ਪੂਰਾ ਕਰਨ ਨੂੰ?
ਤੇ ਬਸ ਅੱਜ ਦਾ ਦਿਨ ਕਰ ਦਾਂਗੇ, ਛੇ ਵਜੇ ਤੋਂ ਪਹਿਲਾਂ ਪਹਿਲਾਂ ਕਰ।
ਹਾਂ, ਵੀ ਘੰਟੇ ਜਾਂ ਡੇਢ ਘੰਟੇ ਚ ਹੋ ਜਾਊਗਾ।
ਹਾਂਜੀ, ਘੰਟਾ ਡੇਢ ਘੰਟਾ ਲੱਗ ਗਿਆ।
ਫਿਰ ਬਹੁਤ ਸਪੀਡ ਨਾਲ ਟੀਮ ਕੰਮ ਕਰ ਰਹੀ ਹੈ। ਠੀਕ ਹੈ ਜੀ। ਹਾਂ ਦਰਸ਼ਕੋ ਬੜਾ ਇਹ ਰਿਸਕੀ ਕੰਮ ਆ, ਰਿਸਕ ਦੇ ਨਾਲ ਆ ਜਿਹੜਾ ਰਿਸਕ ਲੈ ਕੇ ਵੀਰ ਇਹ ਕੰਮ ਕਰਦੇ ਆ। ਤਾਂ ਤੁਹਾਨੂੰ ਪਤਾ ਹੀ ਆ ਜਿਹੜਾ ਮਕਾਨ ਚੱਕਣਾ ਗਾ, ਮਕਾਨ ਚੱਕਣਾ ਬਹੁਤ ਔਖੀ ਬੜੀ ਇਹ ਗੱਲ ਆ। ਦਿਖਾਉਣਾ ਕਿਵੇਂ ਵੀਰੇ, ਠੀਕ ਹੋ? ਦਰਬਾਰ
ਨੰਬਰ ਅੱਠ।
ਠੇਕੇਦਾਰ ਸਾਹਿਬ ਕਰਦਾ ਚੁਕਾਓ। ਠੇਕੇਦਾਰ ਸਾਹਿਬ ਏਸੀ ਵੀ ਚੱਲੀ ਜਾਂਦੇ ਆਪਣੇ, ਪੱਖੇ ਵੀ ਚੱਲੇ, ਲਾਈਟ ਵੀ ਚੱਲੀ ਜਾਂਦੀ ਆ।
ਇਹ ਸਾਰਾ ਕੁਝ ਇੱਦਾਂ ਹੀ ਚੱਲੂਗਾ ਜੀ।
ਤੇ ਅੱਛਾ ਜੀ, ਹਾਂ, ਕੋਈ ਇਹਦੇ ਚੱਕਣ ਦੀ ਕੋਈ ਪ੍ਰੋਬਲਮ ਨਹੀਂ ਕੋਈ ਹੁੰਦੀ ਦਿੱਕਤ?
ਹਾਂਜੀ, ਨਹੀਂ ਕੱਟਿਆ ਜਾਂਦਾ ਜੀ। ਕੋਈ ਪ੍ਰੋਬਲਮ ਨਹੀਂ ਜੀ, ਨਾ ਕੋਈ ਲਾਈਟ ਦੀ ਆ, ਨਾ ਕੋਈ ਦਰਵਾਜ਼ੇ ਬਾਰੀਆਂ ਦੀ ਆ ਜੀ।
ਜੀ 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 ਹਾਂ, ਦਰਵਾਜ਼ੇ ਬਾਰੀਆਂ ਵੀ ਲੱਗੇ, ਇਹ ਵੀ ਨਹੀਂ ਕੋਈ ਲਾਹਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਹਾਂਜੀ, ਕੰਧਾਂ ਉੱਤੇ ਆਪਾਂ ਨੂੰ ਕੋਈ ਪ੍ਰੋਬਲਮ, ਜਿਹੜਾ ਕੁਛ ਮਰਜ਼ੀ ਲੱਗਾ ਰਹੇ ਜੀ, ਕਹਿੰਦਾ ਫਰਸ਼ ਹੀ ਲੈਣੀ ਇਹਦੇ ਤੇ।
ਜੀ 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 ਹਾਂਜੀ ਜੀ ਜੀ।
ਆ ਦੇਖੋ, ਛੋਟੇ ਮਾਰੇ ਛੋਟੇ ਕਿਵੇਂ ਹੋ? ਠੀਕ ਹੋ? ਅੱਛਾ, ਕਿੰਨੇ ਨੰਬਰ ਤੇ ਕੰਮ ਚੱਲਦਾ? ਅੱਠ ਤੇ ਚੱਲਦਾ ਜੀ। ਹੂੰ ਹੂੰ ਆ ਜਾਓ, ਫੋਰ ਮੈਂ ਤੁਹਾਨੂੰ ਨਾ।
ਹੋਰ ਜੀ ਫੋਰਮਨ ਸਾਹਿਬ, ਕੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਜੀ।
ਕੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਲਵਪ੍ਰੀਤ ਸਿੰਘ ਆ। ਲਵਪ੍ਰੀਤ ਸਿੰਘ, ਕਿਵੇਂ ਤੁਹਾਨੂੰ ਲੱਗਦਾ ਗਾ ਇਹ ਕੰਮ ਆ ਜਿਹੜਾ ਇੱਕ ਸੇਵਾ, ਬਹੁਤ ਵੱਡੀ ਸੇਵਾ ਗੀ ਇਹ ਜਿਹੜੀ ਤੁਸੀਂ ਕਰ ਰਹੇ ਆ, ਕਿਉਂਕਿ ਨਹੀਂ ਤਾਂ ਲੱਖਾਂ ਰੁਪਈਆ ਜਿਹੜਾ ਅਗਲੇ ਨੂੰ ਖਰਾਬ ਕਰਕੇ ਦੁਬਾਰੇ ਜਿਹੜਾ ਘਰ ਮਕਾਨ ਆ ਉਹ ਬਣਾਉਣਾ ਪੈਂਦਾ ਗਾ, ਪਰ ਤੁਸੀਂ ਉਹਨਾਂ ਦੇ ਲੱਖਾਂ ਰੁਪਈਆਂ ਨੂੰ ਬਚਾਉਣ ਵਾਸਤੇ ਤੇ ਜਿਹੜੀ ਆਸਨ ਦੇ ਨਾਲ ਬਿਲਡਿੰਗ ਬਣੀ ਹੁੰਦੀ ਆ ਉਹਨਾਂ ਦੀ ਬਣਾਈ ਹੁੰਦੀ ਆ, ਉਹਨੂੰ ਹਮੇਸ਼ਾ ਵਾਸਤੇ ਰੱਖਣ ਵਾਸਤੇ ਉਹਨਾਂ ਦੀ ਯਾਦਗਾਰੀ ਤੇ ਤੁਸੀਂ ਆਪ ਰਿਸਕ ਲੈਂਦੇ ਹਨਾ।
ਹਾਂਜੀ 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 ਹਾਂਜੀ।
ਇਹ ਰਿਸਕ ਦੇ ਨਾਲ ਕੋਈ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ?
ਨਾ ਨਾ, ਕੋਈ ਨਹੀਂ ਆਉਂਦੀ। ਨਾ ਨਾ, ਕਿਸੇ ਚੱਕਰ ਨਹੀਂ।
ਪੂਰਾ ਰਿਸਕ ਲੈ ਕੇ ਕਰਦੇ ਆ ਕੰਮ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ 'ਚ ਕੋਈ ਦਿੱਕਤ ਨਹੀਂ।
ਅੱਗੇ ਜਿਹੜੇ ਸਾਡੇ ਅਹ, ਮੋਹਤਬਾਰ ਕਈ ਪਿੰਡਾਂ ਦੇ ਹੁੰਦੇ ਆ, ਪੰਚਾਇਤਾਂ ਹੁੰਦੀਆਂ ਗੀਆਂ, ਜਿਵੇਂ ਕਿ ਉਹਨਾਂ ਨੇ ਗੇਟ ਚੁਕਾਉਣਾ ਗਾ ਜਾਂ ਉਹਨਾਂ ਨੇ ਕੋਈ ਬਿਲਡਿੰਗ ਬਣੀ ਹੁੰਦੀ ਆ ਜਾਂ ਕੋਈ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਉਹਨਾਂ ਨੇ ਕੋਈ ਬਿਲਡਿੰਗ ਚੁਕਾਉਣੀ ਹੁੰਦੀ ਆ ਤੇ ਗੁਰਦੁਆਰੇ ਦੇ, ਹਨਾ, ਤੇ ਕੋਈ ਦਰਵਾਜ਼ੇ ਹੁੰਦੇ ਆ ਬਣੇ ਪਿੰਡਾਂ ਦੇ ਵਿੱਚ, ਇਸ ਤਰ੍ਹਾਂ ਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਹਾਂਜੀ। ਹਾਂਜੀ। ਜਮਾਂ ਆਪਾਂ ਗਾਰੰਟੀ ਤੇ ਕੰਮ ਕਰਦੇ ਹਾਂ।
ਗਰੰਟੀ ਤੇ ਕੰਮ ਕਰਦੇ ਆ, ਰਿਸਕ ਲੈ ਕੇ ਕੰਮ ਕਰਦੇ ਆ।
ਹਾਂਜੀ ਹਾਂਜੀ।
ਹਾਂ, ਆਪਣੀ ਜਾਨ ਤੇ ਖੇਲ ਕੇ ਕੰਮ ਕਰਦੇ ਆ। ਠੀਕ ਹੈ
ਆਹ ਦੇਖੋ, ਹੁਣ ਪੱਖੇ ਸਾਰਾ ਕੁਝ ਚੱਲੀ ਜਾਂਦਾ।
ਜੀ ਜੀ ਜੀ।
ਬਸ ਥੱਲੇ ਹੀ ਇੱਥੇ ਸੌਂਦੇ ਹੀ ਆ।
ਅੱਛਾ, ਸੋਨੇ ਵੀ ਤੁਸੀਂ ਇੱਥੇ ਆ?
ਇੱਥੇ ਅੰਦਰ ਹੀ ਸੌ ਜਾਈਦੇ।
ਅੱਛਾ ਅੱਛਾ। ਦੇਖੋ, ਜਿਹੜਾ ਇਹ ਬੜਾ ਵੱਡਾ ਰਿਸਕ ਆ, ਜਿਹੜਾ ਰਿਸਕ ਲੈ ਕੇ ਇਹ ਬੱਚੇ ਆ ਜਿਹੜਾ ਕੰਮ ਕਰਦੇ ਆ, ਇਹ ਟੀਮ ਆ ਬੜਾ ਵੱਡਾ ਰਿਸਕ ਲੈਂਦੀ ਆ ਤੇ ਪ੍ਰੋਪਰ ਤੌਰ ਤੇ ਫਿਰ ਇਹ ਕੰਮ ਆ ਨਿਬੇੜ ਕੇ ਦਿੰਦੀ ਆ। ਤੁਸੀਂ ਦੇਖ ਸਕਦੇ ਆ ਵੀ ਜਿਹੜੇ ਇੱਥੇ ਪੱਖੇ ਚੱਲਦੇ ਆ, ਲਾਈਟਾਂ ਚੱਲਦੀਆਂ, ਦਰਵਾਜ਼ੇ ਉਵੇਂ ਲੱਗੇ ਆ, ਕੋਈ ਦਰਵਾਜ਼ਾ ਨਹੀਂ ਲਾਇਆ, ਕੋਈ ਖਿੜਕੀ ਨਹੀਂ ਲਾਈ, ਸਾਰੇ ਉਸ ਤਰ੍ਹਾਂ ਲੱਗੇ ਹੋਏ ਆ, ਕਿਉਂਕਿ ਰਿਸਕ ਲੈ ਕੇ ਕੰਮ ਕਰਦੇ ਆ, ਪੂਰੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਦੇ ਆ। ਇਹ ਜਿਹੜੇ ਕੰਮ ਬੰਦਾ ਜ਼ਿੰਮੇਵਾਰੀ ਨਾਲ ਕਰਦਾਗਾ, ਉਹੀ ਇਹ ਕੰਮਾਂ ਨੂੰ ਨਿਭਾ ਸਕਦਾ। ਆਓ ਤੁਹਾਨੂੰ ਅੱਗੇ ਨੂੰ ਇਹਨਾਂ ਦਾ ਕੰਮ ਦਿਖਾਉਂਦਾ। ਆਹ ਦੇਖੋ ਜੀ, ਮਰਜ਼ੀ ਤਾਂ ਮਾਰ ਕੇ ਲਿਆਓ ਮਾੜਾ ਜਿਹਾ। ਦੇਖੋ, ਇੱਥੇ ਯਾਦਾਂ ਵੀ ਬਣੀਆਂ ਹੋਈਆਂ ਆ। ਇਹ ਜਦੋਂ ਸਾਡੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਤੇ ਪੋਸਟਰ ਆ ਜਿਹੜੇ ਉਹਨਾਂ ਦੇ ਪੜ੍ਹਨ ਲਈ ਲਾਏ ਹੋਏ ਆ ਅਹ ਸਰਕਾਰੀ ਸਕੂਲ ਦੇ ਅਹ ਟੀਚਰਾਂ ਵੱਲੋਂ। ਸੋ ਇੱਥੇ ਬੱਚਿਆਂ ਨੂੰ ਕਿ ਮਤਲਬ ਕਿ ਕੋਈ ਕਿਸੇ ਤਰ੍ਹਾਂ ਦਾ ਮਹਿਸੂਸ ਨਾ ਹੋਵੇ, ਬੱਚੇ ਦਾ ਜੀ ਲੱਗਦਾ ਰਹਿੰਦਾ ਕਾਰਟੂਨਾਂ ਨੂੰ ਦੇਖ ਕੇ, ਹੋਰ ਐਰਾ ਵਗੈਰਾ। ਤੇ ਕਿੰਨੀ ਮਿਹਨਤ ਹੁੰਦੀ ਹੈ ਤੁਹਾਡੀ?
ਮਿਹਨਤ ਬਈ ਸਾਡੀ ਬਹੁਤ ਹੁੰਦੀ ਆ।
ਹਾਂਜੀ ਹਾਂਜੀ।
ਮਿਹਨਤ ਬਹੁਤ ਹੁੰਦੀ ਆ। ਆਹ ਲੇਬਰ ਵੀ ਵੇਖ ਲਾ, ਆਹ ਸਾਰਾ ਕੁਝ ਵੇਖ ਲਾ, ਤੂੰ ਆਪ ਹੀ ਵੇਖ।
ਜੀ ਜੀ। ਜਿੰਨੇ ਟੀਮ ਆ ਤੁਹਾਡੀ।
ਹਾਂ।
ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਦੱਸ ਸਕਦੇ ਆ ਵੀ ਕਿੰਨਾ ਕੁ ਕੰਮ ਕਰ ਚੁੱਕੇ ਆ?
ਕੰਮ ਅਸੀਂ ਮੁੱਢੋਂ ਮੁੱਢੀ ਇਹੀ ਕਰਦੇ ਆਂ ਬਾਈ।
ਜੀ ਜੀ।
ਹਾਂਜੀ।
ਫੁਰਮਨ ਸਾਹਿਬ।
ਬਹੁਤ ਚਿਰ, ਜਿੰਨੀ ਮੇਰੀ ਉਮਰ ਆ, ਉਦੋਂ ਦੇ ਨਿੱਕੇ ਨਿੱਕੇ ਹੁੰਦੇ ਅਸੀਂ ਲੱਗ ਗਏ ਸੀਗੇ।
ਹਾਂਜੀ ਹਾਂਜੀ। ਇਸੇ ਕੰਮ ਦੇ ਵਿੱਚ ਹੀ?
ਹਾਂ, ਇਹੀ ਕੰਮ ਕਰਦੇ।
ਠੀਕ ਹੈ ਜੀ। ਅਹ ਇਹ ਕਿੰਨੇ ਕਮਰੇ ਆ ਇਹ ਜਿਹੜੇ ਸਕੂਲ ਦੇ ਆ, ਜਿਹੜੇ ਤੁਸੀਂ ਮਤਲਬ ਕਿ ਚੱਕ ਰਹੇ ਹੋ ਉੱਥੇ?
ਇਹ ਕਮਰੇ ਬਈ ਆ ਤਿੰਨ ਕਮਰੇ ਆ, ਇੱਕ ਉਹਨਾਂ ਦਾ ਸਟੋਰ ਆ, ਇੱਕ ਆਹ ਦੂਜਾ ਬਰਾਂਡਾ।
ਜੀ। ਜੀ। ਇੱਕ ਬਰਾਂਡਾ ਗਾ।
ਹਾਂਜੀ।
ਪੂਰੇ ਪ੍ਰੋਪਰ ਤੌਰ ਤੇ ਸਾਰੇ ਚੱਕ ਰਹੇ ਆ ਤੁਸੀਂ?
ਹਾਂ, ਸਾਰਾ ਇੱਕ ਦੇ ਵਾਢੋ ਤੱਕ।
ਇਸ ਵਕਤ ਜੈਕ ਆ ਜਿਹੜੇ ਇੰਨੇ ਕਮਰਿਆਂ ਨੂੰ ਜਾਂ ਇਹਨਾਂ ਨੂੰ ਆਪਣੇ ਬਰਾਂਡੇ ਨੂੰ ਕਿੰਨੇ ਜੈਕ ਲੱਗ ਗਏ ਰਾਤ ਜਿਹੜੇ?
ਜੱਕ ਲਾ ਕੇ ਹੋਣੇ ਆ ਵੀ ਦੋ ਸੌ ਢਾਈ ਸੌ ਜੱਕ ਦੇ ਨੇੜੇ ਤੇੜੇ ਹੋ ਗਏ।
ਹੋ ਗਿਆ।
ਹਾਂਜੀ।
ਦੋ ਢਾਈ ਸੌ ਜੈਕ ਲੱਗਿਆ ਹੋਇਆ।
ਸਾਡੀ ਟੀਮ ਬਹੁਤ ਵਧੀਆ ਤਾਂ ਅਸੀਂ ਕੰਮ ਕਰੀ ਜਾਂਦੇ।
ਹਾਂਜੀ। ਜੀ ਜੀ ਜੀ।
ਹੂੰ।
ਜੀ ਜੀ। ਤੇ ਇਹ ਰਿਸਕ ਲੈ ਕੇ ਕੰਮ ਹੁੰਦਾ ਹੈ?
ਹਾਂ ਜੀ, ਇਹ ਰਿਸਕ ਦਾ ਤੈਨੂੰ ਪਤਾ ਪੂਰਾ ਰਿਸਕ ਦਾ।
ਹਾਂ, ਰਿਸਕ।
ਖਤਰਾ ਵੀ ਹੈਗਾ, ਤੇਰੇ ਸਾਹਮਣੇ ਵੇਖ ਲਓ।
ਜੀ ਜੀ, ਹਾਂਜੀ ਹਾਂਜੀ।
ਹਾਂ, ਸਾਰਾ ਕੰਮ ਆ ਤੇਰੇ ਸਾਹਮਣੇ ਆ, ਜਾਨ ਤੇ ਖੜ ਕੇ ਕਰਦੇ ਆ।
ਜੀ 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 ਜੀ।
ਬਈ ਜੇ ਆਪਾਂ ਅਮ, ਜਿਵੇਂ ਲੋਕ ਲੱਖਾਂ ਰੁਪਈਆ ਖਰਾਬ ਕਰ ਦਿੰਦੇ ਆ, ਮਕਾਨ ਆਪਣੇ ਬਣਾਏ ਢਾਹ ਕੇ ਦੁਬਾਰੇ ਨਵੇਂ ਤਿਆਰ ਕਰਦੇ ਆ, ਚਲੋ ਕੋਈ ਗੱਲ ਨਹੀਂ, ਉਹ ਹੈਗੀ ਵੱਡਿਆਂ ਦੀਆਂ ਗੱਲਾਂ ਜਿਨ੍ਹਾਂ ਨੇ ਕਰਨਾ, ਪਰ ਜਿਨ੍ਹਾਂ ਦਾ ਲੱਖਾਂ ਰੁਪਈਆ ਅਹ ਗਰੀਬ ਕਿਸਾਨ ਆ ਜਿਹੜੇ ਹੈਂ, ਜਿਨ੍ਹਾਂ ਨੂੰ ਅੱਗੇ ਆਪਦਾ ਜਿੰਦਾ ਵੀ ਸਾਡਾ ਲੱਖਾਂ ਰੁਪਈਆ ਖਰਾਬ ਹੋਊਗਾ, ਤੇ ਉਹਨਾਂ ਦੀ ਤੁਸੀਂ ਹੈਲਪ ਲਈ ਅੱਗੇ ਆਏ ਆ ਹਨਾ, ਤੁਹਾਡੀ ਟੀਮ ਆਈ ਹੈ।
ਹੂੰ। ਇਹ ਬਾਈ ਜੀ, ਹਾਂ ਹਾਂ, ਜਿਹੜੇ ਹੁਣ ਆਪਣੇ ਵਰਗੇ ਗਰੀਬ ਬੰਦੇ ਉਹ ਤਾਂ ਨਹੀਂ ਨਾ ਕਰ ਸਕਦੇ। ਹਾਂ ਹਾਂ, ਉਹਨਾਂ ਵਾਸਤੇ ਆਪਾਂ ਆਏ ਆ ਵੀ ਪੈਸਾ ਉਹ ਪਹਿਲਾਂ ਬਰਬਾਦ ਜਿਹੜਾ ਹੋ ਗਿਆ, ਹੁਣ ਇਦੂ ਨਾ ਹੋਵੇ।
ਹਾਂਜੀ, ਨਾ ਕਰਨ ਉਹ।
ਹਾਂ, ਵੀ ਇਹ ਕਿੱਥੇ ਦਾ ਆਪਣਾ ਹੁਣ ਬਣਿਆ ਬਣਾਇਆ ਢਾਵਾਂਗੇ ਫੇਰ ਬਣਾਵਾਂਗੇ, ਕਿੰਨਾ ਔਖਾ ਹੋਊ।
ਹਾਂ ਜੀ ਜੀ, ਕਿੰਨਾ ਔਖਾ ਹੁੰਦਾ। ਹਾਂ, ਕੀ ਨਾਮ ਆ ਤੁਹਾਡਾ?
ਹਾਂ, ਸਾਡਾ ਨਾਂ ਜੀ ਨਿਰਮਲ ਸਿੰਘ।
ਨਿਰਮਲ ਸਿੰਘ ਬਾਈ ਦਾ ਨਾਮ ਹੈ, ਇਹ ਟੀਮ ਦੇ ਫੋਰਮੈਨ ਆ ਬਾਈ ਨਿਰਮਲ ਸਿੰਘ।
ਹਾਂਜੀ,
ਕਿਹੜਾ ਪਿੰਡ ਆ ਤੁਹਾਡਾ?
ਸਾਪੂ ਵਾਲਾ ਜੀ ਪਿੰਡ ਨੇ।
ਸਾਪੂ ਵਾਲਾ, ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਕੰਮ ਰਹਿੰਦਾ ਤੁਹਾਡਾ, ਕਿੰਨਾ ਕੁ ਕਰ ਚੁੱਕੇ ਹੋ ਤਕਰੀਬਨ?
ਕੰਮ ਸਾਡਾ ਬਾਈ ਅੱਧ ਅੱਧਾ ਕੁ ਹੋਇਆ ਤੇ ਅੱਧਾ ਕੀ ਰਹਿੰਦਾ।
ਅੱਧਾ ਚ ਹੀ ਰਹਿੰਦਾ ਗਾ।
ਹਾਂ, ਇਹ ਹੋ ਜੂਗਾ ਸਾਡਾ ਦਸਾਂ ਬਾਰਾਂ ਦਿਨਾਂ ਤੱਕ ਹੋ ਜੂ।
ਕਿੰਨੇ ਕੁ ਦੇਰ ਤੱਕ ਇਹ ਹੋ ਜਾਊਗਾ ਜੇ ਉਹ ਕਰਦੇ ਸਟਾਮ ਭਰਾਉਂਦੇ ਕਿ ਕਹਿਣ ਦਾ ਭਾਵ?
ਇਹਦਾ ਬਾਈ ਜੀ ਅਸੀਂ ਸਟਾਮ ਕਰਾਉਂਦੇ ਆ, ਜਦੋਂ ਲਿਖਦੇ ਆ ਸਾਰਾ ਕੁਝ ਲਿਖ ਕੇ ਦਿੰਦੇ ਆ।
ਹਾਂ
ਜੇ ਕੋਈ ਮਾੜਾ ਮੋਟਾ ਪਹਿਲਾਂ ਹੈਗਾ ਉਹ ਤਾਂ ਹੈਗਾ ਹੀ ਹੈਗਾ, ਉਹਦੀ ਅਸੀਂ ਵੀਡੀਓ ਭੇਜਦੇ ਆ।
ਜੀ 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 ਜੀ
ਜੇ ਕੋਈ ਮਾੜੀ ਮੋਟੀ ਭਾਫ ਆ ਉਹ ਤਾਂ ਤੈਨੂੰ ਪਤਾ ਵੀ ਮਾੜੀ ਮੋਟੀ ਸੀਮੈਂਟ ਹੁੰਦੀ ਹੁੰਦੀ ਆ, ਠੀਕ ਆ ਨਾ।
ਜੀ ਜੀ ਹਾਂਜੀ ਹਾਂਜੀ
ਤੇ ਜੇ ਕੋਈ ਉਹ ਤੋਂ ਵੱਧ ਹੋਊਗਾ ਉਹ ਸਾਡਾ ਲਿਖਿਆ ਹੁੰਦਾ ਕਚਹਿਰੀ ਦੇ ਵਿੱਚ।
ਜੀ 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 ਜੀ, ਉਹ ਤੁਸੀਂ ਭਰਨ ਯੋਗ ਆ।
ਹਾਂ
ਤੇ ਆਹ ਦੇਖੋ ਬਾਰੀਆਂ ਵੀ ਉਸ ਤੇ ਲੱਗੀਆਂ ਹੋਈਆਂ, ਇਹ ਵੀ ਕੋਈ ਕੋਈ ਹੈਲ ਨਹੀਂ, ਕੋਈ ਚੱਲ ਨਹੀਂ, ਪੱਖੇ ਚੱਲਦੇ ਆ, ਲਾਈਟਾਂ ਚੱਲਦੀਆਂ, ਪ੍ਰੋਪਰ ਤੌਰ ਤੇ ਸਾਰਾ ਕੁਝ ਹੁੰਦਾ।
ਹਾਂ, ਸਾਰਾ ਕੁਝ ਉਵੇਂ ਹੀ ਲੱਗਾ, ਪੱਖੇ ਵੀ ਆ ਉਵੇਂ ਹੀ ਚੱਲੀ ਜਾਂਦੇ ਆ।
ਇਹਨੇ ਵੀ ਤੁਸੀਂ ਇੱਥੇ ਹੀ ਆ।
ਹਾਂ, ਸਾਰਾ ਹਾਂ ਪੈਨੇ ਵੀ ਵਿੱਚ ਹੀ ਆ।
ਠੀਕ ਆ, ਫੋਰਮੈਨ ਸਾਹਿਬ ਦਾ ਕਹਿਣਾ ਵੀ ਪਹਿਨੇ ਵੀ ਅਸੀਂ ਇੱਥੇ ਹੀ ਆ, ਕਿਉਂਕਿ ਥੱਲੇ ਜੈਕ ਲੱਗੇ ਹੋਏ ਆ।
ਹਾਂ
ਤੁਹਾਨੂੰ ਪਤਾ ਹੀ ਹੈ ਵੀ ਮੀਂਹ ਹਨੇਰੀ ਆਉਂਦਾ, ਜਦੋਂ ਆਪਾਂ ਕਿਤੇ ਅੰਦਰੋਂ ਬਾਹਰ ਹੋ ਜਾਂਦੇ ਆ, ਡਰ ਲੱਗਦਾ ਵੀ ਕੋਈ ਚੀਜ਼ ਆ ਕੋਈ ਉੱਤੇ ਨਾ ਗਿਰ ਜਾਵੇ।
ਹਾਂ ਹਾਂ,
ਪਰ ਇਹਨਾਂ ਦੇ ਜਿਹੜੀ ਛੱਤ ਆ ਜਿਹੜੀ ਇਹ ਜੱਕਾਂ ਦੇ ਉੱਤੇ ਖੜੀ ਆ, ਇੱਕ ਲੈ ਕੇ ਅਗਲੇ ਨਾਲ ਕੰਮ ਕਰਦੇ ਆ, ਹਨਾ ਜੀ।
ਹੂੰ, ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ ਜੀ। ਤੇ ਆਓ ਆਪਾਂ ਗਾਂਟੀ। ਤੇ ਫੋਰਮੈਨ ਸਾਹਿਬ, ਜਿ- ਜਿਨ੍ਹਾਂ ਦੇ ਮਕਾਨ ਨੀਵੇਂ ਹੋ ਗਏ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਆਪਣੀ ਟੀਮ ਵੱਲੋਂ ਵੀ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰਨ ਉਹ?
ਹਾਂ, ਆਪਾਂ ਤਾਂ ਇਹ ਕਵਾਂਗੇ ਵੀ ਬਾਈ ਵੀ ਅਸੀਂ ਫੋਨ ਤੇ ਸਾਡਾ ਹੁੰਦਾ ਬਾਈ, ਫੋਨ ਨੰਬਰ ਸਾਡੇ ਦਿੱਤੇ ਹੁੰਦੇ ਆ, ਫੋਨ ਤੇ ਸਾਡਾ ਹੁੰਦਾ।
ਜੀ
ਜੇ ਆਪਾਂ ਘਰ ਘਰ ਜਾਈਏ ਤਾਂ ਉਹ ਤਾਂ ਤੈਨੂੰ ਪਤਾ ਜਾ ਨਹੀਂ ਸਕਦੇ ਗਰੀਬ ਆਦਮੀ, ਫੋਨ ਤੇ ਹੀ ਹੋਣਾ ਜੋ ਕੋ ਹੋਣਾ।
ਜੀ ਹਾਂਜੀ ਜੀ। ਠੀਕ ਆ। ਬਾਈ ਨਿਰਮਲ ਹੁਣਾਂ ਦਾ ਜਿਹੜਾ ਨੰਬਰ ਆ, ਸੰਪਰਕ ਨੰਬਰ ਆ ਜਿਹੜਾ ਤੁਸੀਂ ਕਰਨਾਗਾ, ਉਹ ਸਾਡੀ ਸਕਰੀਨ ਤੇ ਇਸ ਵਕਤ ਚੱਲ ਰਿਹਾ, ਤੇ ਇਸ ਨੰਬਰ ਤੇ ਕਾਲ ਕਰਕੇ ਅਹ, ਕੋਈ ਤੁਹਾਡੀ ਬਿਲਡਿੰਗ ਚੁਕਾਉਣ ਵਾਲੀ ਆ, ਤੁਹਾਡਾ ਕਮਰਾ ਗਾ, ਕੋਈ ਮਕਾਨ ਆ, ਕੋਈ ਕੋਠੀ ਚੁਕਾਉਣ ਵਾਲੀ ਆ, ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਤੋਂ ਚੁਕਾ ਸਕਦੇ ਆ।
ਹਾਂਜੀ,
ਪ੍ਰੋਪਰ ਤੌਰ ਤੇ ਤੁਹਾਡੇ ਨਾਲ ਐਗਰੀਮੈਂਟ ਕਰਕੇ ਪੂਰਾ ਰਿਸਕ ਲੈ ਕੇ ਇਹ ਟੀਮ ਕੰਮ ਫੇਰ ਸ਼ੁਰੂ ਕਰੂਗੀ।
ਫੇਰ ਕੰਮ ਸ਼ੁਰੂ ਕਰਾਂਗੇ। ਹੂੰ,
ਤੇ ਕੋਈ ਲੋਖਾ ਜੋਖਾ ਹੋਇਆ ਤਾਂ ਤੁਹਾਡਾ ਇਹ ਭਰਨ ਯੋਗ ਆ।
ਹਾਂ,
ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿਵੇਂ ਇਹ ਜ਼ਿੰਮੇਵਾਰੀ ਲੈਂਦੇ ਆ, ਇਹ ਗਰੀਬ ਘਰਾਂ ਦੇ ਬੱਚੇ ਆ, ਮਜ਼ਦੂਰ ਘਰ ਦੇ ਬੱਚੇ ਆ, ਮਜ਼ਦੂਰਾਂ ਦੇ ਬੱਚੇ ਆ, ਰਿਸਕ ਲੈ ਕੇ ਕੰਮ ਕਰਦੇ ਆ।
ਹੂੰ,
ਆਪਾਂ ਜੇ ਕਹਿ ਲਈਏ ਕੋਈ ਐਸੀ ਕੋਈ ਗੱਲਬਾਤ ਹੋ ਜਾਂਦੀ ਆ ਤੇ ਕਿੰਨੇ ਘਰ ਜਾਂਦੇ ਆ। ਤੇ ਆਪਾਂ ਇੱਕ ਪੈਸੇ ਲਈ ਸੋਚ ਲੈਂਦੇ ਆ ਵੀ ਆਪਾਂ ਜੇ ਇਹਨਾਂ ਤੋਂ ਤਰੇੜ ਆ ਗਈ ਤਾਂ ਆਪਾਂ ਪੈਸਾ ਭਰਾਉਣਾ ਨਹੀਂ। ਦਰਸ਼ਕੋ, ਪੰਜਾਬ ਦੇ ਵਿੱਚ ਕਿੱਡੇ ਵੱਡੇ ਹਾਦਸੇ ਹੁੰਦੇ ਆ, ਉਦੋਂ ਲੱਖਾਂ ਰੁਪਈਆ ਲੱਗ ਜਾਂਦਾ ਲੋਕਾਂ ਦਾ, ਕਰੋੜਾਂ ਰੁਪਈਆ ਲੱਗ ਜਾਂਦਾ। ਉੱਥੇ ਅਸੀਂ ਸੋਚਦੇ ਆਂ ਵੀ ਸਾਡਾ ਕਰੋੜਾਂ, ਸਾਡਾ ਲੱਖਾਂ ਰੁਪਈਆ ਲੱਗ ਗਿਆ, ਪਰ ਇੱਥੇ ਜਿਹੜੇ ਮਜ਼ਦੂਰ ਆ ਉਹ ਰਿਸਕ ਲੈ ਕੇ ਕੰਮ ਕਰਦੇ ਆ। ਸਾਨੂੰ ਵੱਧ ਤੋਂ ਵੱਧ ਇਹਨਾਂ ਦੇ ਨਾਲ ਖੜਨਾ ਵੀ ਚਾਹੀਦਾ। ਪ੍ਰੋਪਰ ਤੌਰ ਤੇ ਜਿੰਨਾ ਇਹ ਰਿਸਕ ਲੈਂਦੇ ਆ, ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ, ਸਾਨੂੰ ਸਾਥ ਵੀ ਦੇਣਾ ਬਣਦਾ ਥੋੜਾ। ਆਓ ਆਹ ਦੇਖੋ, ਜਿਹੜਾ ਘੱਟੋ ਘੱਟ ਵੀ ਡੇਢ ਫੁੱਟ ਆ ਜਿਹੜਾ ਇਹਨਾਂ ਨੇ ਮਕਾਨ ਆ, ਜਿਹੜੇ ਕਮਰੇ ਆ ਸਕੂਲ ਦੇ, ਉਹ ਉੱਚੇ ਚੱਕ ਤੇ ਜਿਹੜੇ ਦੋ ਫੁੱਟ ਚੁੱਕਣ ਵਾਲੇ ਰਹਿੰਦੇ ਆ, ਵੀ ਦੋ ਫੁੱਟ ਆ ਇਹਨਾਂ ਨੇ ਪੂਰਾ ਕਰਨਾਗਾ, ਉਹ ਕੁਛ ਸਮੇਂ ਲਈ ਦੀ ਇਹਨਾਂ ਨੇ ਪੂਰਾ ਜਿਹੜਾ ਕਰ ਦੇਣਾਗਾ। ਕਿਵੇਂ ਵੀਰੇ, ਠੀਕ ਹੈ? ਚੜ੍ਹਦੀ ਕਲਾ। ਕਿਵੇਂ, ਕਿੱਦਾਂ ਲੱਗਿਆ ਤੁਹਾਨੂੰ ਕੰਮ?
ਵਧੀਆ ਕੰਮ ਬਹੁਤ ਵਧੀਆ।
ਵਧੀਆ ਕੰਮ ਆ।
ਚਲੋ ਮੰਨਦੇ ਮਿਹਨਤ ਹੈਗੀ ਆ, ਪਰ ਥੋੜਾ ਰਿਸਕ ਵੀ ਆ।
ਹਾਂਜੀ, ਰਿਸਕ ਆ ਨਾ, ਠੀਕ ਆ, ਰਿਸਕ ਲੈ ਕੇ ਕੰਮ ਕਰਨਾ।
ਹਾਂਜੀ, ਰਿਸਕ ਲੈ ਕੇ ਕੰਮ ਕਰਨਾ। ਚਲੋ ਹੁਣ ਮਜਬੂਰੀਆਂ ਹੀ ਤਾਂ ਹੀ ਕਰਕੇ, ਇਸੇ ਕਰਕੇ ਮਜਬੂਰੀਆਂ ਕਰਕੇ ਕਰਨਾ ਹੀ ਪੈਣਾ ਹੀ, ਮਜਬੂਰੀ ਆ।
ਹਾਂਜੀ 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 ਹਾਂਜੀ। ਆਹ ਕਿਸੇ ਦਾ ਕੀ ਜੀ ਕਰਦਾ ਗਾ ਵੀ ਇਹੋ ਜਿਹੇ ਰਿਸਕ 'ਚ ਦਿਹਾੜੀ ਟੱਪਾ ਵੀ ਆਉਂਦਾ ਜ਼ਿਮੀਂਦਾਰ ਦਾ, ਤੇ ਵੀ ਨਹੀਂ ਵੀ ਉਹ ਪ੍ਰੋਪਰ ਤੌਰ ਤੇ ਅਹ, ਲਗਾਤਾਰ ਜਿਹੜਾ ਕੰਮ ਨਹੀਂ ਮਿਲਦਾ।
ਤੇ ਹਾਂਜੀ। ਹਾਂਜੀ ਹਾਂਜੀ, ਪਰ
ਤੇ ਜਿਹੜਾ ਇਹ ਆ, ਇਹ ਸਾਨੂੰ ਲਗਾਤਾਰ ਕੰਮ ਮਿਲ ਜਾਂਦਾ, ਜਿਹਦੇ ਹਾਂ ਜਿਹਦੇ ਕਰਕੇ ਸਾਨੂੰ ਰਿਸਕ ਲੈ ਕੇ ਕਰਨਾ ਪੈਂਦਾ ਗਾ, ਹਨਾ।
ਨਹੀਂ, ਲਗਾਤਾਰ ਕੰਮ ਮਿਲ ਜਾਂਦਾ ਜੀ। ਹਾਂਜੀ।
ਪਰ ਅੱਜ ਤੱਕ ਕੋਈ ਇਹੋ ਜਿਹੀ ਦੁਰਘਟਨਾ ਤਾਂ ਨਹੀਂ ਕੋਈ ਇਸ ਵਾਪਰੀ ਕੰਮ ਦੇ ਵਿੱਚ ਕੋਈ ਹੋਈ?
ਨਹੀਂ ਨਹੀਂ ਨਹੀਂ। ਨਹੀਂ ਨਹੀਂ, ਅੱਜ ਤਾਈਂ ਕੋਈ ਨਹੀਂ ਆਈ ਬਾਬੇ ਦੀ।
ਅਹ ਵਧੀਆ।
ਹਾਂਜੀ, ਬਾਬੇ ਦੀ ਕਿਰਪਾ ਜੀ।
ਦੇਖੋ, ਟੀਮ ਨੇ ਜਿਹੜਾ ਪੂਰਾ ਵਧੀਆ ਕੰਮ ਕੀਤਾ ਜਿੱਥੇ ਵੀ ਕੀਤਾ ਗਾ। ਅਸੀਂ ਬਾਹਰੋਂ ਵੀ ਇਹਨਾਂ ਦੀ ਟੀਮ ਬਾਰੇ ਜਿਹੜੀ ਜਾਣਕਾਰੀ ਲੈ ਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ। ਤੇ ਟੀਮ ਆ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਕੋਈ ਵੀ ਮਕਾਨ ਚੁਕਾਉਣਾ ਗਾ, ਇਹਨਾਂ ਦੇ ਨੰਬਰ ਤੇ ਸੰਪਰਕ ਕਰਕੇ ਸੰਪਰਕ ਕਰਕੇ ਤੁਸੀਂ ਆਪਣਾ ਮਕਾਨ, ਕੋਠੀ, ਜੋ ਵੀ ਬਿਲਡਿੰਗ ਹੈ ਚੁਕਾ ਸਕਦੇ ਹੋ। ਵੀਰੇ, ਹੋਰ
ਵਧੀਆ।
ਕਿਵੇਂ ਹੋ?
ਠੀਕ ਹੈ ਜੀ, ਵਧੀਆ ਜੀ।
ਵਧੀਆ।
ਨੰਬਰ ਵੀਰਵਾਲ ਸਿੰਘ ਜੀ।
ਕੀ ਨਾਮ ਆ ਤੁਹਾਡਾ? ਵੀਰਪਾਲ?
ਵੀਰਵਾਲ ਸਿੰਘ।
ਵੀਰਵਾਲ ਸਿੰਘ, ਕਿਹੜਾ ਪਿੰਡ ਆ?
ਆਹੀ ਹੈ ਜੀ।
ਆਹੀ ਪਿੰਡ ਆ, ਸਹਿਣੇ ਪਿੰਡ ਆ।
ਹਾਂਜੀ।
ਸਹਿਣੇ ਪਿੰਡ ਤੋਂ ਕੰਮ ਕਰ ਰਹੇ ਆ।
ਹਾਂਜੀ।
ਕਿਵੇਂ ਲੱਗਾ ਇਸ ਟੀਮ ਦੇ ਨਾਲ?
ਇਹ ਜੀ ਬਹੁਤ ਵਧੀਆ ਲੱਗੀ ਹੈ, ਬਾਬੇ ਵਰਗੀ ਸਕੀਮ ਬਹੁਤ ਵਧੀਆ ਲੱਗੀ।
ਅੱਛਾ ਅੱਛਾ।
ਵੈਸੇ ਹਾਂ, ਵਧੀਆ ਲੱਗੀ, ਗਰੀਬ ਦੇ ਹੱਕ ਨੂੰ ਵੀ ਠੀਕ ਆ ਕੰਮ ਜੀ। ਐਂ ਰੋਜ਼ ਦਿਹਾੜੀ ਭਾਲਣ ਆਓ ਜੀ, ਚਲ ਐਂ ਵਾਧਵਾਂ ਕੰਮ ਇਹ ਕਰੀ ਜਾਂਦੇ ਆ ਜੀ।
ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਊਂ ਵੈਸੇ ਬੰਦੇ ਨੂੰ ਪਤਾ ਨਹੀਂ ਵੀ ਕੰਮ ਮਿਲੇ ਕਿ ਨਾ ਮਿਲੇ, ਹਨਾ?
ਹਾਂ, ਮਿਲੇ ਤੇ ਨਾ ਮਿਲੇ ਜੀ, ਹਾਂਜੀ।
ਹਾਂ, ਵੀ ਪ੍ਰੋਪਰ ਤੌਰ ਤੇ ਕੰਮ ਨਹੀਂ ਲਗਾਤਾਰ ਨਹੀਂ ਮਿਲਦਾਗਾ, ਡੇਲੀ ਡੇਲੀ ਕੰਮ ਨਹੀਂ ਮਿਲਦਾ ਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਡੇਲੀ ਡੇਲੀ ਮਿਲਦਾ। ਇਹ ਜੀ ਵਧੀਆ ਕੰਮ ਹੈ ਜੀ।
ਹੂੰ ਹੂੰ
ਬਾਬੇ ਵਰਗੇ ਦੀ ਵਧੀਆ ਮਿਹਰ ਹੈ ਜੀ, ਸਗੋਂ ਵਧੀਆ ਸਗੋਂ ਰੁਜ਼ਗਾਰ ਚਲਾਈ ਜਾਂਦੇ ਆ।
ਜੀ ਜੀ ਜੀ।
ਸਹੀ ਗੱਲ ਹੈ ਜੀ।
ਤੇ ਤੁਹਾਡਾ ਬੱਚੇ ਆ, ਜਦੋਂ ਤੁਸੀਂ ਪਰਿਵਾਰ ਦੇ ਵਿੱਚੋਂ ਆਉਂਦੇ ਆ, ਤੁਹਾਨੂੰ ਬੱਚੇ ਨਹੀਂ ਕਹਿੰਦੇ ਵੀ ਮਤਲਬ ਕਿ ਵੀ ਅਹ, ਵੀ ਉੱਥੇ ਇਹੋ ਜਿਹਾ ਰਿਸਕ ਆ, ਤੁਸੀਂ ਕੰਮ ਕਰਦੇ ਆ ਕੀ?
ਹਾਂਜੀ ਹਾਂਜੀ। ਨਹੀਂ, ਫਿਰ ਬੱਚਿਆਂ ਨੂੰ ਫਿਰ ਜੇ ਇੰਨਾ ਸੋਚਾਂਗੇ ਤਾਂ ਫਿਰ ਖਵਾਵਾਂਗੇ ਕੀ ਜੀ? ਹੈਂ?
ਹਾਂ, ਹਾਂਜੀ ਹਾਂਜੀ।
ਇਹੀ ਸਾਡੇ ਬਸ ਕਿਸਮਤ ਚ ਬਣੀ ਆ ਵੀ ਹਾਂ, ਆਪਦੀ ਮਜ਼ਦੂਰੀ ਕਰੋ ਸਹੀ ਢੰਗ ਨਾਲ, ਬਸ ਆਪਦੇ ਬੱਚੇ ਖਾਓ।
ਜੀ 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 ਜੀ।
ਸਭ ਤੋਂ ਵੱਡੀ ਵਧੀਆ ਗੱਲ ਹੈ ਜੀ।
ਕਿਉਂ ਐ ਆ, ਹਰ ਇੱਕ ਨੂੰ ਮਾਂ ਪਿਓ ਨੂੰ ਹੁੰਦਾ ਵੀ ਸਾਡਾ ਧੀ ਪੁੱਤਰਾ ਕੰਮ ਤੇ ਜਾਂਦਾ ਗਾ, ਤੇ ਵੈਸੇ ਅਹ, ਸਾਡੇ ਬੱਚਿਆਂ ਨੂੰ ਵੀ ਹੁੰਦਾ ਗਾ ਵੀ ਜਿਹੜਾ ਰਿਸਕੀ ਕੰਮ ਆ ਹਨਾ, ਤੇ ਇਹਦੇ ਨਾਲ ਜਦੋਂ ਕੰਮ ਕਰਦੇ ਤੁਸੀਂ ਲੋਕਾਂ ਦਾ ਵਧੀਆ ਕੰਮ ਕਰਦੇ ਆ, ਵਧੀਆ ਤੁਹਾਨੂੰ ਪਿਆਰ ਮਿਲਦਾ ਗਾ ਹਨਾ।
ਸਹੀ ਹੈ ਜੀ। ਸਹੀ ਹੈ ਜੀ। ਹਾਂਜੀ ਹਾਂਜੀ।
ਤੇ ਮਹਾਰਾਜ ਇਸ ਤੱਕ ਤੁਹਾਡੇ ਤੇ ਕਿਰਪਾ ਰੱਖੇ ਤੇ ਤੁਹਾਡੀ ਟੀਮ ਨੂੰ ਚੜ੍ਹਦੀ ਕਲਾ ਵਿੱਚ ਕੰਮ ਕਾਰ ਆ ਜਿਹੜਾ ਚੱਲਦਾ ਰਹੇ ਹਨਾ। ਆਓ ਜੀ ਆਪਾਂ ਗਾਂਹ। ਦਰਸ਼ਕੋ, ਤੁਹਾਨੂੰ ਇਹ ਟੀਮ ਦੇ ਨਾਲ ਮਿਲਾ ਚੁੱਕੇ ਆ। ਜਿਹੜਾ ਇਹਨਾਂ ਦਾ ਕੰਮ ਸੀਗਾ, ਕੰਮ ਕਾਰਜ ਬਾਰੇ ਦੱਸਿਆਗਾ ਵੀ ਕੀ ਇਹ ਮਤਲਬ ਕਿ ਐਗਰੀਮੈਂਟ ਕਰਦੇ ਆ, ਐਗਰੀਮੈਂਟ ਕਰਕੇ ਜਿਹੜਾ ਕੰਮ ਆ ਉਹ ਸ਼ੁਰੂ ਕਰਦੇ ਆ। ਜੇ ਕੋਈ ਇਹਨਾਂ ਤੋਂ ਕੋਈ ਕਿਸੇ ਤਰ੍ਹਾਂ ਦੀ ਉੱਨੀ ਵੀਹ ਹੁੰਦੀ ਆ ਤੇ ਭਰਨ ਯੋਗ ਆ। ਸੋ ਠੇਕੇਦਾਰ ਸਾਹਿਬ ਤੋਂ ਜਿਹੜੀ ਆਪਾਂ ਗੱਲ ਪੁੱਛੀ ਸੀ, ਉਹਨਾਂ ਨੇ ਹਾਂ ਦੇ ਹਾਂ ਵਿੱਚ ਹੰਗਾਰਾ ਦਿੱਤਾ ਵੀ ਸਾਥੋਂ ਕਿਸੇ ਦਾ ਨੁਕਸਾਨ ਹੋਇਆ। ਪਹਿਲੀ ਗੱਲ ਤੇ ਅਸੀਂ ਬਹੁਤ ਬਾਰਾਂ ਸਾਲਾਂ ਤੋਂ ਕੰਮ ਕਰਦੇ ਆਂ ਵੀ ਅੱਜ ਤੱਕ ਤਾਂ ਸਾਡੀ ਟੀਮ ਤੋਂ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ। ਠੇਕੇਦਾਰ ਸਾਹਿਬ ਆ, ਉਹ ਆਪਣੇ ਵਿਚਕਾਰ ਖੜੇ ਆ, ਉਹਨਾਂ ਨੇ ਵੀ ਤੁਹਾਡੀ ਗੱਲਬਾਤ ਅਹ, ਕਰਕੇ ਸੁਣਾ ਤੁਹਾਡੇ ਤੱਕ ਭੇਜੀ ਹੈ, ਸੁਣਾਈ ਹੈ ਤੁਹਾਡੇ ਤੱਕ ਵੀ ਉਹਨਾਂ ਤੇ ਕੀ ਕਹਿਣਾਗਾ। ਤੇ ਇਹਨਾਂ ਦੇ ਜਿਹੜਾ ਆਹ ਅਹ, ਸੁੱਖ ਬਿਲਡਿੰਗ ਲਿਫਟਿੰਗ ਆ, ਜਿਹੜੀ ਇਹਨਾਂ ਦੀ ਟੀਮ ਆ ਜਿਹੜੀ ਇਹਨਾਂ ਦੀ ਬਣੀ ਹੋਈ ਹੈ, ਇਹਨਾਂ ਦਾ ਆਹ ਬੋਰਡ ਆ, ਬੈਨਰ ਲੱਗਾ, ਪਿੱਛੇ ਮੋਬਾਈਲ ਨੰਬਰ ਲਿਖਿਆ ਹੋਇਆ ਇਕਿਆਸੀ ਨੌ ਅਠਤਾਲੀ ਉਣੱਤਰ ਅੱਠ ਤੇਈ ਪਝੱਤਰ ਦੋ ਸੌ ਅਠਾਸੀ ਜ਼ੀਰੋ ਉਣਾਹਠ ਪੈਂਹਠ ਇਹ ਨੰਬਰ ਆ।
ਜ਼ੀਰੋ ਨੌ
ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰਕੇ ਤੁਹਾਡਾ ਮਕਾਨ ਆ, ਤੁਹਾਡੀ ਕੋਠੀ ਆ, ਕੋਈ ਬਿਲਡਿੰਗ ਆ ਕੋਈ ਪਾਈ ਹੋਈ, ਉਹ ਇਹਨਾਂ ਤੋਂ ਚੁਕਾ ਸਕਦੇ ਆ ਇਹਨਾਂ ਨਾਲ ਸੰਪਰਕ ਕਰਕੇ ਇਹ ਨੰਬਰਾਂ ਤੇ। ਆਪਾਂ ਕਹਿ ਲਈਏ ਵੀ ਅਹ, ਦੋ ਮੰਜ਼ਲਾ ਜਾਂ ਤਿੰਨ ਮੰਜ਼ਲਾ ਜਾਂ ਚਾਰ ਮੰਜ਼ਲਾ, ਕਿੰਨੀ ਮੰਜ਼ਲਾ ਤੁਸੀਂ ਚੱਕ ਦੇਣਾ ਬਿਲਡਿੰਗ?
ਹੱਦ ਚਾਰ ਮੰਜ਼ਿਲ ਤੱਕ ਚੱਕ।
ਚਾਰ ਮੰਜ਼ਿਲ ਤੱਕ ਚੱਕ ਸਕਦੇ ਆ ਜੀ ਨਾਲ।
ਹਾਂਜੀ, ਚੱਕ।
ਜੈਕ ਸਿਸਟਮ ਦੇ ਨਾਲ ਹੀ ਚੱਕ ਸਕਦੇ ਆ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਤੁਹਾਡੇ ਨਾਲ ਸੰਪਰਕ ਕਿਵੇਂ ਕਰਨਾ?
ਆਪਣੇ ਨਾਲ ਸੰਪਰਕ ਕਰਨ ਵਾਸਤੇ ਵੀਰੇ ਆਪਣਾ ਸੁੱਖ ਬਿਲਡਿੰਗ ਲਿਫਟਿੰਗ ਤੁਸੀਂ YouTube ਤੇ ਵੀ ਭਰ ਸਕਦੇ ਆ, Instagram ਤੇ ਵੀ ਭਰ ਸਕਦੇ ਆ, ਬਾਕੀ ਨਾਲ ਆਪਣੇ ਨੰਬਰ ਦਿੱਤੇ ਹੋਏ ਆ, ਇਹਨਾਂ ਤੇ ਲਾ ਕੇ ਕੰਟੈਕਟ ਕਰ ਸਕਦੇ ਆ।
ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਹੁਣ ਮਕਾਨ ਨੀਵੇਂ ਪੈ ਜਾਂਦੇ ਆ, ਲੋਕਾਂ ਦੇ ਕਰੋੜਾਂ ਰੁਪਈਆ ਲੱਗੇ, ਉਦਾਂ ਹੀ ਵੇਸਟ ਜਾਂਦੇ ਆ।
ਹੂੰ ਹੂੰ ਹੂੰ।
ਹੁਣ ਹਾਂਜੀ,
ਕਿਉਂਕਿ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਲੋਕ ਆਪਾਂ ਨੂੰ ਮਕਾਨ ਬਣਾ ਕੇ ਛੱਡ ਜਾਂਦੇ ਆ, ਕੋਠੀਆਂ ਬਣਾ ਕੇ ਛੱਡ ਜਾਂਦੇ ਆ, ਉਹ ਜਦੋਂ ਵੀਹ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ ਮੁੜਦੇ ਆ ਤੇ ਉਹਨਾਂ ਦੇ ਉਹ ਨੀਵੇਂ ਹੋਏ ਜਾਂਦੇ ਆ।
ਛੱਡ ਜਾਂਦੇ ਆ ਜੀ। ਹਾਂਜੀ, ਪਾਣੀ ਪੈ ਪਾਣੀ ਪੈ ਕੇ ਕੰਮ ਹੋ ਜਾਂਦਾ ਕੰਮ।
ਹਾਂ, ਕੰਮ ਖਰਾਬ ਹੋਏ ਹੁੰਦੇ ਆ।
ਹਾਂਜੀ
ਕਿਉਂਕਿ ਜੇ ਮੰਨ ਲਈਏ ਆਪਾਂ ਘਰ ਬਾਰ ਬਣਾਉਂਦੇ ਆ, ਰੁਪਈਆ ਲਾਉਂਦੇ ਆ, ਤੇ ਬੇਗਾਨਾ ਬੰਦਾ ਕਾਹਨੂੰ ਸਾਂਭ ਕਰਦਾ ਗਾ?
ਹਾਂਜੀ, ਨਹੀਂ ਕਰਦਾ।
ਠੀਕ ਹੈ ਕਿ ਨਹੀਂ?
ਹਾਂਜੀ
ਤੇ ਉਹ ਤਾਂ ਫਿਰ ਜਿਹੜਾ ਮਾਲਕ ਹੁੰਦਾ ਉਹਨੂੰ ਆ ਕੇ ਪਤਾ ਲੱਗਦਾ ਸਾਡੇ ਘਰ ਦਾ ਕੀ ਹਾਲ ਆ।
ਹਾਂਜੀ।
ਫਿਰ ਜਦੋਂ ਘਰ ਦੇ ਵਿੱਚ ਤਰੇੜ ਆਈ ਹੁੰਦੀ ਆ ਜਾਂ ਘਰ ਨੀਵਾਂ ਹੁੰਦਾ, ਉਹਦੀ ਜਿਹੜੀ ਸੋਚਣ ਸ਼ਕਤੀ ਆ ਉਹ ਵੱਧ ਜਾਂਦੀ ਆ, ਉਹਨੂੰ ਜਿਹੜਾ ਫਿਕਰ ਆ ਉਹਨੂੰ ਪੈ ਜਾਂਦਾਗਾ ਵੀ ਆਪਾਂ ਲੱਖਾਂ ਰੁਪਈਆ ਅੱਗੇ ਲਾਇਆ ਤੇ ਲੱਖਾਂ ਰੁਪਈਆ ਹੁਣ ਆਪਾਂ ਨੂੰ ਮਕਾਨ ਤੇ ਲਾਉਣਾ ਪੈਣਾ।
ਸੋਚਣ ਸ਼ਕਤੀ ਵੀ ਆਪਾਂ ਵੀ ਆਪਾਂ ਭੰਨ ਕੇ ਹੋਰ ਬਣਾ ਲਈਏ। ਹਾਂਜੀ,
ਪਰ ਉਹ ਲੱਖਾਂ ਰੁਪਈਆ ਹੁਣ ਲਾਉਣ ਦੀ ਲੋੜ ਨਹੀਂ।
ਲਾਉਣ ਦੀ ਲੋੜ ਨਹੀਂ ਜੀ।
ਹਾਂਜੀ
ਹੁਣ ਬਸ ਵੀ ਆਪਣੇ ਨਾਲ ਕੰਟੈਕਟ ਕਰਨ ਤੇ ਜਿਹੜਾ ਆਹ ਪੈਸਾ ਲੱਗਾ ਲਗਾਇਆ ਖਰਾਬ ਹੁੰਦਾਗਾ, ਉਹ ਖਰਾਬ ਕਰਨ ਦੀ ਲੋੜ ਨਹੀਂ ਗੀ।
ਜੀ। ਜੀ ਜੀ।
ਹੁਣ ਭੰਨਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਨਾਲ ਸਲਾਹ ਕਰ ਲੈਣ ਜੀ।
ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ, ਤੇ ਆਪਾਂ ਬਸ ਉੱਪਰ ਚੱਕ ਚੱਕਿਆ ਜਾਊ।
ਜੀ ਜੀ।
ਨੰਬਰ ਵੀ ਦੇਖੋ ਜੀ।
ਤੁਹਾਡਾ ਜਿਹੜਾ ਕੰਮ ਆ, ਤੁਹਾਡੇ ਮਕਾਨ ਆ, ਤੁਹਾਡੀਆਂ ਕੋਠੀਆਂ, ਤੁਹਾਡੀ ਬਿਲਡਿੰਗ ਆ, ਗੁਰਦੁਆਰੇ ਦੇ ਕਈ ਵਾਰੀ ਹੁੰਦੀਆਂ ਧਾਰਮਿਕ ਜਿਹੜੀਆਂ ਬਿਲਡਿੰਗਾਂ ਹੁੰਦੀਆਂ ਜਾਂ ਗੁਰਦੁਆਰਿਆਂ ਦੇ ਮੰਨ ਲਈਏ ਆਪਾਂ ਪਿੰਡਾਂ ਦੇ ਸੱਤਾਂ ਦੇ ਵਿੱਚ ਦਰਵਾਜ਼ੇ ਬਣੇ ਹੁੰਦੇ ਆ, ਪੰਚਾਇਤੀ ਦਰਵਾਜ਼ੇ, ਉਹ ਵੀ ਕਈ ਵਾਰੀ ਇੱਕ ਕਿਸੇ ਦੀ ਆਸ ਹੁੰਦੀ ਆ ਵੀ ਸਾਡੀ ਜਿਹੜੀ ਯਾਦਗਾਰੀ ਆ ਉਹ ਇਦਾਂ ਦੀ ਰਹੇ, ਵੀ ਉੱਚਾ ਚੱਕਿਆ ਜਾਵੇ। ਤੇ ਇਸ ਟੀਵੀ ਦੇ ਨਾਲ ਸੰਪਰਕ ਕਰੋ ਤੇ ਤੁਹਾਡਾ ਜਿਹੜਾ ਹੱਲ ਆ ਉਹ ਜੈਕ ਸਿਸਟਮ ਦੇ ਨਾਲ ਚੱਕ ਕੇ ਤੁਹਾਡਾ ਜਿਹੜਾ ਪ੍ਰੋਪਰ ਹੱਲ ਆ ਕਰਕੇ ਦੇਣਗੇ। ਤੁਹਾਡੇ ਪੈਸੇ ਦੀ ਬਚਤ ਕਰੋ ਤੇ ਟੀਵੀ ਟੀਮ ਦੇ ਨਾਲ ਸੰਪਰਕ ਕਰੋ ਜੀ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।